ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਹਾਂ ਪਿੰਡ ਬੜੌਦਾ ਦੇ ਵਿੱਚ। ਪਿੰਡ ਬੜੌਦਾ ਜ਼ਿਲ੍ਹਾ ਜੀਂਦ ਦਾ ਪਿੰਡ ਆ। ਜਦੋਂ ਖਨੌਰੀ ਤੋਂ ਜੀਂਦ ਵੱਲ ਨੂੰ ਜਾਂਦੇ ਆ ਤਾਂ ਇਹ ਰੋਡ ਦੇ ਉੱਪਰ ਆਉਂਦਾ ਹੈ। ਤੇ ਦੋਸਤੋ, ਇਸ ਪਿੰਡ ਦੇ ਵਿੱਚ ਤੁਹਾਨੂੰ ਇੱਕ ਖੂਬਸੂਰਤ ਨਜ਼ਾਰਾ ਦਿਖਾ ਰਹੇ ਹਾਂ। ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਛੱਪੜ। ਤੇ ਦੋਸਤੋ, ਇਹ ਪਿੰਡ ਦੀਆਂ ਨੌ ਪੱਤੀਆਂ ਨੇ ਤੇ ਚਾਰ ਛੱਪੜ ਨੇ, ਯਾਨੀ ਦੋ ਪੱਤੀਆਂ ਦਾ ਇੱਕ ਛੱਪੜ ਆ ਇਸ ਪਿੰਡ ਦੇ ਵਿੱਚ। ਤੇ ਪਿੰਡ ਦੇ ਵਿੱਚ ਸਾਰੇ ਤਕਰੀਬਨ ਲੋਕ ਮੱਝਾਂ ਰੱਖਦੇ ਨੇ। ਆਪਾਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਪਹਿਲਾਂ ਤੁਸੀਂ ਇਸ ਵੀਡੀਓ ਦੇ ਵਿੱਚ ਇਸ ਨਜ਼ਾਰੇ ਦਾ ਆਨੰਦ ਮਾਣੋ। ਅੱਜ ਕੱਲ੍ਹ ਇਹ ਚੀਜ਼ਾਂ ਆਮ ਤਾਂ ਪਿੰਡਾਂ ਦੇ ਵਿੱਚ ਖਤਮ ਹੋ ਗਈਆਂ ਨੇ, ਕਿਉਂਕਿ ਮੱਝਾਂ ਵੀ ਘਟ ਚੁੱਕੀਆਂ ਨੇ ਤੇ ਛੱਪੜ ਵੀ ਖਤਮ ਹੁੰਦੇ ਜਾ ਰਹੇ ਨੇ। ਪਰ ਪਿੰਡ ਬੜੌਦਾ ਵਾਸੀਆਂ ਨੂੰ ਸਲੂਟ ਆ ਕਿ ਉਹਨਾਂ ਨੇ ਇਸ ਕਲਚਰ ਨੂੰ ਅੱਜ ਵੀ ਸਾਂਭਿਆ ਹੋਇਆ ਹੈ। ਇਹ ਤੁਸੀਂ ਦੇਖ ਰਹੇ ਹੋ ਕਿ ਇੱਥੇ ਬੋਹੜ ਦੇ ਦਰਖਤ ਨੇ ਤੇ ਆਸੇ-ਪਾਸੇ ਛੱਪੜ ਨੇ। ਇੱਧਰ ਹਰਿਆਣੇ ਤੇ ਰਾਜਸਥਾਨ ਦੇ ਵਿੱਚ ਛੱਪੜ ਨੂੰ ਜੋਹੜ ਵੀ ਬੋਲਿਆ ਜਾਂਦਾ ਹੈ। ਇਹ ਤੁਸੀਂ ਦੇਖ ਰਹੇ ਹੋ ਕਿ ਬਜ਼ੁਰਗ ਬੈਠੇ ਹੋਏ ਨੇ, ਸਵੇਰ ਦਾ ਟਾਈਮ ਆ। ਤੁਸੀਂ ਦੇਖੋ, ਜਿੱਥੋਂ ਤੱਕ ਨਜ਼ਰ ਜਾ ਰਹੀ ਆ, ਉੱਥੋਂ ਤੱਕ ਤੁਹਾਨੂੰ ਇਹ ਛੱਪੜ ਨਜ਼ਰ ਆ ਰਿਹਾ ਹੈ। ਇਹ ਦੋਸਤੋ, ਮੱਝਾਂ ਛੱਪੜ ਦੇ ਵਿੱਚ ਨਹਾ ਰਹੀਆਂ ਨੇ, ਕਿੰਨਾ ਖੂਬਸੂਰਤ ਨਜ਼ਾਰਾ ਹੈ। ਇਹ ਇੱਕ ਪਾਸੇ ਆ ਤੇ ਇਸ ਦੇ ਵਿੱਚ ਦੀ ਰਸਤਾ ਜਾਂਦਾ ਹੈ ਤੇ ਇਹ ਸੱਜੇ ਪਾਸੇ ਵੀ ਛੱਪੜ ਆ। ਤੇ ਇੱਥੇ ਤੁਸੀਂ ਦੇਖੋ ਕਿ ਕਿੰਨਾ ਦੂਰ ਤੱਕ ਇਹ ਜਿਹੜੇ ਛੱਪੜ ਫੈਲੇ ਹੋਏ ਨੇ। ਬਹੁਤ ਖੂਬਸੂਰਤ ਨਜ਼ਾਰਾ ਹੈ ਸਵੇਰ ਦੇ ਸਮੇਂ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਵੇਖਣ ਵਾਲੀਆਂ, ਉਹ ਕਦੇ-ਕਦੇ ਹੀ ਉਹਨਾਂ ਚੀਜ਼ਾਂ ਦੀ ਕਵਰੇਜ ਹੁੰਦੀ ਹੈ, ਵੀਡੀਓ ਬਣਦੀਆਂ ਨੇ। ਤੇ ਇਹ ਆਪਾਂ ਸਵੇਰ ਦੇ ਟਾਈਮ ਪਿੰਡ ਬੜੌਦਾ, ਜ਼ਿਲ੍ਹਾ ਜੀਂਦ ਦੇ ਵਿੱਚ ਇਹ ਵੀਡੀਓ ਨੂੰ ਕਵਰ ਕਰ ਰਹੇ ਹਾਂ ਤੁਹਾਡੇ ਵਾਸਤੇ। ਤੇ ਇੱਥੇ ਪਿੰਡ ਵਾਸੀਆਂ ਦੇ ਨਾਲ ਵੀ ਆਪਾਂ ਕਰਾਂਗੇ ਗੱਲਬਾਤ। ਇਹ ਬਜ਼ੁਰਗ ਬੈਠੇ ਹੋਏ ਨੇ ਤੇ ਕੁਝ ਨੌਜਵਾਨ ਵੀਰ ਵੀ ਬੈਠੇ ਨੇ। ਤੇ ਆਓ ਆਪਾਂ ਕਰਦੇ ਹਾਂ ਗੱਲ। राम राम जी।
राम राम जी।
कौन सा गांव है जी ये?
गांव बड़ौदा है जी।
कौन सी तहसील और जिला इसका?
इसका जिला तो पहले संगरूर था।
ठीक है।
फिर जींद था।
अब जींद है। हाँ। ठीक है। और जो ये जोहड़ का नज़ारा आप देख रहे हैं, ये कितने टाइम से चला आ रहा है?
ये तो हम भी न्यूए थे और इधर भी रह गए, फिर भी न्यूए रह गए। न्यूए देखे हमने।
कितने जोहड़ है गांव में?
गांव में जोहड़ जमा चुकती तो बावन थे जी।
अच्छा।
छोटी लेट भी और जोहड़ भी।
ठीक है।
बावन थे टोब।
अच्छा।
इसमें पानी अटका था बावन टोबां में।
ठीक है।
बावन थे जी, और के पूछेगा, बोल बता आगे।
नहीं, अब कितने जोहड़ होंगे ऐसे? पांच हैं, चार हैं?
इब तो इस्तेमाल पाछे कोनी रहे जी वो बावन। इब तो जोहड़ गांव का तो रहे
चार जोहड़ हैं।
अच्छा।
गांव का दौरा रहेगी।
और सारे गांव की आती है भैंस यहाँ?
ना जी, अलग अलग एरिया है, मतलब जो एड़न है, एड़न आज है भैंस न्यून की न्यून, मतलब परन दो जोड़ परन है भैंस बैठण खातर, दो एड़न है।
ठीक है।
एक न्यून है, छह पाँच है।
और गांव में ज्यादा भैंस ही रखते हैं कि गायें भी रखते हैं?
गाय थोड़ी है जी।
गायें थोड़ी है। एवरेज एक घर में कितनी कितनी भैंस होगी?
भैंस तो जी कम हो तो रही पहले तो।
अच्छा।
मतलब ज्यादा ही गड़बड़ सी होने लगी ज्यादा।
पाँच पाँच चार चार रखें?
हाँ, पाँच पाँच चार चार तो सही। एक आधा ले भी रहा है, 15-20 भी ले रहा है एक आधा तो।
ठीक है।
दो चार इसी तो रखे हैं।
और कितनी दूध की एवरेज आती है यहाँ?
दूध की तो जी मतलब एक आधी भैंस से मतलब 15-16 किलो दे दे, 20 भी दे दे, नहीं या 10 पे 12 पे।
10-12 वाली है।
10-12।
और सुबह शाम लेकर आते हो जोड़ पे आप?
सुबह शाम जी।
ठीक है। ये आपस में लड़ती नहीं है जो?
लड़े हैं जी।
अच्छा।
लड़े तो हैं जी।
हाँ, ठीक है जी, धन्यवाद। ਦੋਸਤੋ, ਸਲੂਟ ਹੈ ਪਿੰਡ ਵਾਸੀਆਂ ਨੂੰ। ਇੱਥੇ ਭੈਣਾਂ ਵੀ ਬੈਠੀਆਂ ਹੋਈਆਂ ਨੇ, ਉਹ ਵੀ ਪਸ਼ੂ ਲੈ ਕੇ ਆਉਂਦੀਆਂ ਨੇ ਛੱਪੜ ਤੇ। ਤੇ ਇਹ ਦੂਸਰਾ ਇਸ ਪਿੰਡ ਦਾ ਛੱਪੜ ਆ। ਇਹ ਵੀ ਦੱਸਦੇ ਆ ਕਿ ਪਿੰਡ ਦਾ ਸਭ ਤੋਂ ਵੱਡਾ ਛੱਪੜ ਆ। ਦੇਖੋ, ਜਿਸ ਤਰ੍ਹਾਂ ਇੱਕ ਝੀਲ ਹੁੰਦੀ ਆ, ਉਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਹੁਣ ਲਗਭਗ 11 ਕੁ ਦਾ ਟਾਈਮ ਹੋ ਗਿਆ ਤੇ ਲੋਕ ਛੱਪੜ ਦੇ ਵਿੱਚੋਂ ਮੱਝਾਂ ਕੱਢ ਕੇ ਤੇ ਘਰਾਂ ਵੱਲ ਨੂੰ ਜਾ ਰਹੇ ਨੇ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਕਿ ਵੱਧ ਤੋਂ ਵੱਧ ਇਸ ਨਜ਼ਾਰੇ ਦਾ ਲੋਕ ਆਨੰਦ ਮਾਣ ਸਕਣ। ਇਹ ਇਸ ਪਿੰਡ ਦਾ ਤੀਸਰਾ ਛੱਪੜ ਆ। ਇਹ ਛੱਪੜ ਥੋੜ੍ਹਾ ਛੋਟਾ ਹੈ। ਇਹਨਾਂ ਪਿੰਡਾਂ ਦੇ ਵਿੱਚ ਪੁਰਾਣੇ ਖੂਹ ਛੱਪੜ ਅੱਜ ਵੀ ਮੌਜੂਦ ਨੇ ਤੇ ਅਸੀਂ ਰਸਤੇ ਦੇ ਵਿੱਚੋਂ ਲੰਘਦਿਆਂ ਦੇਖਿਆ ਤੇ ਸੋਚਿਆ ਕਿ ਵੀਡੀਓ ਦੇ ਰਾਹੀਂ ਤੁਹਾਨੂੰ ਵੀ ਇਹ ਚੀਜ਼ ਦਿਖਾਈ ਜਾਵੇ, ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਆਮ ਪਿੰਡਾਂ ਦੇ ਵਿੱਚ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਬੜਾ ਖੂਬਸੂਰਤ ਨਜ਼ਾਰਾ ਹੈ ਪਿੰਡ ਬੜੌਦਾ ਦੇ ਛੱਪੜਾਂ ਦਾ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ।